ਨਾਨਕ ਬਾਸੇ ਧੂੜ ਤਿਨ, ਉਹਨਾਂ ਦੀ ਧੂੜ ਮੰਗਦਾ, ਪ੍ਰਭ ਸਰਣੀ ਦਰ ਪੜੀਐ, ਜਿਹੜੀ ਪ੍ਰਭੂ ਦੀ ਸ਼ਰਨ ਵਿੱਚ ਉਹਦੇ ਦਰ ਦੇ ਉੱਤੇ ਢਹਿ ਪਈਆਂ। ਮੱਘਰ ਪ੍ਰਭ ਆਰਾਧਨ ਬਹੁੜ ਨ ਜਨਮੜੀਐ। ਸੋ ਮੱਘਰ ਦੇ ਮਹੀਨੇ ਦੇ ਵਿੱਚ ਜਿਹੜਾ ਪਰਮੇਸ਼ਰ ਦਾ ਸਿਮਰਨ ਕਰਦਾ, ਨਾਮ ਜਪਦਾ, ਸੇਵਾ ਕਰਦਾ, ਗੁਰੂ ਦੀਆਂ ਖੁਸ਼ੀਆਂ ਲੈਂਦਾ, ਕਹਿੰਦੇ ਉਹਨੂੰ ਦੁਬਾਰਾ ਜਨਮ ਨਹੀਂ ਮਿਲਦਾ। ਮੱਘਰ ਦਾ ਮਹੀਨਾ ਜਿਹੜਾ ਗੁਰੂ ਚਰਨਾਂ ਦੇ ਨਾਲ ਜੋੜ ਲੈਂਦਾ, ਜਿਨ੍ਹਾਂ ਦਾ ਮਨ ਕਰਕੇ, ਤਨ ਕਰਕੇ, ਧਨ ਕਰਕੇ ਗੁਰੂ ਦੇ ਰੰਗ ਦੇ ਵਿੱਚ ਰੰਗੇ ਜਾਂਦੇ ਆ, ਉਹਨਾਂ ਦਾ ਮੱਘਰ ਦਾ ਮਹੀਨਾ ਸਫਲ ਹੋ ਜਾਂਦਾ ਤੇ ਉਹ ਰੂਹਾਂ ਜਿਹੜੀਆਂ ਹੈ ਪਰਮੇਸ਼ਰ ਦੇ ਦਰ ਦੇ ਉੱਤੇ ਪ੍ਰਵਾਨ ਹੋ ਜਾਂਦੀਆਂ। ਉਹ ਜਨਮ ਮਰਨ ਦਾ ਜਿਹੜਾ ਚੱਕਰ ਆ ਉਹਨਾਂ ਦਾ ਕੱਟਿਆ ਜਾਂਦਾ। ਮੱਘਰ ਪ੍ਰਭ ਆਰਾਧਨ ਬਹੁੜ ਨ ਜਨਮੜੀਐ। ਦੁਬਾਰਾ ਉਹਨਾਂ ਦਾ ਉਹ ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦੀਆਂ। ਐਸਾ ਹੈ ਮੱਘਰ ਦੇ ਮਹੀਨੇ ਦੇ ਸਿਮਰਨ ਦਾ ਮਹਾਤਮ। ਇਹ ਮੱਘਰ ਦਾ ਮਹੀਨਾ ਸਿਮਰਨ ਵਾਸਤੇ ਪਾਤਸ਼ਾਹ ਕਹਿੰਦੇ ਜੇ ਮੱਘਰ ਦੇ ਮਹੀਨੇ ਵਿੱਚ ਗੁਰੂ ਦੀ ਯਾਦ ਨਾਲ ਜੁੜਿਆ ਜਾਵੇ, ਸੇਵਾ ਸਿਮਰਨ ਨਾਲ ਜੁੜਿਆ ਜਾਵੇ ਤੇ ਸਤਿਗੁਰੂ ਪ੍ਰਵਾਨ ਕਰ ਲੈਂਦਾ, ਤੇ ਜਿਹਨੂੰ ਸਤਿਗੁਰੂ ਨੇ ਪ੍ਰਵਾਨ ਕਰ ਲਿਆ ਉਹਦੇ ਲੇਖੇ ਜਿਹੜੇ ਆ ਕੱਟੇ ਜਾਂਦੇ ਆ, ਉਹ ਪ੍ਰਵਾਨ ਹੋ ਜਾਂਦਾ, ਦਰਗਾਹ ਦੇ ਵਿੱਚ ਪ੍ਰਵਾਨ ਹੋ ਜਾਂਦਾ। ਸੋ ਮੱਘਰ ਦਾ ਮਹੀਨਾ ਜਿਹੜਾ ਅੱਜ ਆਰੰਭ ਹੋਇਆ, ਸਾਰਿਆਂ ਵਾਸਤੇ ਖੁਸ਼ੀਆਂ ਖੇੜੇ, ਰੱਬੀ ਪਿਆਰ ਲੈ ਕੇ ਆਵੇ। ਇਹ ਮੱਘਰ ਦਾ ਮਹੀਨਾ ਸੇਵਾ ਸਿਮਰਨ ਵਾਸਤੇ, ਪਰਮੇਸ਼ਰ ਦੇ ਨਾਲ ਜੁੜਨ ਵਾਸਤੇ ਜਿਹੜਾ ਸਭ ਤੋਂ ਵੱਡਾ ਜਨਮ ਮਰਨ ਦਾ ਚੱਕਰ ਆ, ਉਹਨੂੰ ਖਤਮ ਕਰਨ ਵਾਸਤੇ ਇਹ ਮੱਘਰ ਦਾ ਮਹੀਨਾ ਬੜਾ ਹੀ ਲਾਹੇਵੰਦ ਹੈ। ਇਹ ਗੁਰੂ ਮਹਾਰਾਜ ਦੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ ਆ। ਸੋ ਆਪਾਂ ਗੁਰੂ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜ ਕੇ ਲਾਹਾ ਲਈਏ। ਸਾਰੀ ਗੁਰ ਸੰਗਤ ਦਾ ਹਿਰਦੇ ਚੋਂ ਧੰਨਵਾਦ। 550 ਸਾਲਾ ਅਵਤਾਰ ਪੁਰਬ ਦੀ ਲੱਖ ਲੱਖ ਵਧਾਈ ਹੋਵੇ। ਬੇਅੰਤ ਗੁਰ ਸੰਗਤਾਂ ਨੇ ਤਨ ਮਨ ਧਨ ਦੇ ਨਾਲ ਸੇਵਾ ਕਰਕੇ ਗੁਰੂ ਦੀਆਂ ਖੁਸ਼ੀਆਂ ਲਈਆਂ। ਸਤਿਗੁਰ ਸਭ ਦੀ ਹਾਜ਼ਰੀ, ਦਿਲੀ ਪਿਆਰ, ਸਰਧਾ ਸਤਿਕਾਰ ਆਪਣੇ ਦਰ ਤੇ ਪ੍ਰਵਾਨ ਕਰਨ, ਨਾਮ ਦੀ ਦਾਤ ਬਖਸ਼ਣ, ਚਰਨਾਂ ਦਾ ਪਿਆਰ ਬਖਸ਼ਣ। ਆਉਣ ਵਾਲਾ ਸਮਾਂ ਖੁਸ਼ੀਆਂ ਖੇੜਿਆਂ ਗੁਰੂ ਦੀ ਯਾਦ ਵਿੱਚ ਲੰਘੇ, ਸੇਵਾ ਸਿਮਰਨ ਪਰਉਪਕਾਰ ਵਿੱਚ ਲੰਘੇ। ਸਤਿਗੁਰ ਆਪਣੇ ਚਰਨਾਂ ਦੇ ਨਾਲ ਜੋੜੀ ਰੱਖਣ। ਸੋ ਆਓ ਆਨੰਦ ਸਾਹਿਬ ਦਾ ਜਾਪ ਕਰੀਏ, ਗੁਰੂ ਪਾਤਸ਼ਾਹ ਦੇ ਪਾਵਨ ਚਰਨਾਂ ਵਿੱਚ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ। ਰਾਮ।